ਊਰਜਾ ਨੂੰ, ਆਪਣੀ ਐਨਰਜੀ ਨੂੰ ਵੇਸਟ ਕੀਤਾ ਹੈ। ਲਾਉਣੀ ਸੀ ਐਨਰਜੀ ਤੁਸੀਂ, ਬੱਚੇ ਪਾਲਣੇ ਸੀ, ਫਰਜ਼ ਨਿਭਾਉਣੇ ਸੀ, ਫਰਜ਼ ਨਿਭਾਉਣੇ ਸੀ, ਪਰ ਅਸਲ ਜਿਉਣਾ ਸੀ। ਪਰ ਇਹ ਜੀਵਨ ਨਹੀਂ, ਇਹ ਤੇ ਮੌਤ ਹੈ, ਮਰਿਆ ਹੀ ਪਿਆ। ਇਹਦੇ ਫੋਨ ਦੇ ਵਿੱਚ ਬੱਚਿਆਂ ਦੀਆਂ, ਟੱਬਰ ਦੀਆਂ, ਰਿਸ਼ਤੇਦਾਰਾਂ ਦੀਆਂ, ਦੁਨੀਆ ਭਰ ਦੀਆਂ ਫੋਟੋਆਂ ਹੈ, ਪਰ ਬਾਣੀ ਦੀ ਐਪ ਹੈ ਨਹੀਂ। ਬਹੁਤ ਕੁਝ ਸੇਵ ਕਰਦਾ, ਫੋਟੋਆਂ ਖਿੱਚਦਾ, ਪਰ ਕੋਈ ਚੱਜ ਦੀਆਂ ਗੱਲਾਂ ਇਹਨੇ ਐਡ ਨਹੀਂ ਕਰਨੀਆਂ, ਕੋਈ ਥਾਂ ਨਹੀਂ। ਇੰਨੀਆਂ ਐਪਾਂ ਡਾਊਨਲੋਡ ਕੀਤੀਆਂ, ਬਾਣੀ ਵਾਲੀਆਂ ਕਿਹੜੀਆਂ ਕਿਹੜੀਆਂ ਕੀਤੀਆਂ ਵਿਖਾ ਨਹੀਂ। ਮਰਿਆ ਪਿਆ ਬਸ। ਮਰਨਾ ਨਹੀਂ, ਫਰਜ਼ ਨੇ, ਠੀਕ ਹੈ, ਜ਼ਿੰਮੇਵਾਰੀਆਂ ਨਿਭਾ ਰਹੇ ਹਾਂ। ਕਾਹਦੇ ਤੇ ਮਰੋਗੇ ਤੁਸੀਂ? ਤੇ ਕਈ ਇਦਾਂ ਦੇ ਵੀ ਬੰਦੇ ਹੈਗੇ ਆ, ਮੇਰੀ ਜ਼ਮੀਨ, ਮੇਰੀ ਜਾਇਦਾਦ, ਮੇਰੀ ਪ੍ਰਾਪਰਟੀ, ਆ ਪਰਮੇਸ਼ਰ ਦਵਾਰ, ਆ ਦਰਬਾਰ ਅਸੀਂ ਬਣਾਇਆ, ਤੇ ਇੱਟਾਂ ਪੱਥਰਾਂ ਤੇ ਕੀ ਮਰੋਗੇ? ਕੀ ਮਰੋਗੇ? ਕਿੰਨੇ ਸਾਲ ਦੀ ਉਮਰ ਹੁੰਦੀ ਹੈ? ਕਿਹੜੀ ਚੀਜ਼ ਤੇ ਮਰਨ ਵਾਲੀ ਚੀਜ਼ ਕਿਹੜੀ ਹੈ ਇੱਥੇ? ਕਿਹੜੇ ਧੀ ਪੁੱਤ ਲਈ ਮਰਨਾ? ਧੀ ਨੂੰ ਕਹਿਣਾ ਮੇਰਾ ਘਰ, ਜਵਾਈਆਂ 'ਚ ਉਧਰ ਤੁਰ ਜਾਣਾ ਉਹਨੇ, ਉਹਨੇ ਆਪਣੇ ਘਰ ਦੀਆਂ ਸਿਫਤਾਂ ਹੀ ਕਰੀ ਜਾਣੀਆਂ, ਮੇਰਾ ਸਹੁਰਾ ਇਦਾਂ, ਮੇਰੀ ਸੱਸ ਇਦਾਂ, ਮੇਰਾ ਸਾਡੇ ਘਰ ਤੇ ਇਸ ਤਰ੍ਹਾਂ, ਸਾਡੇ ਘਰ ਤੇ ਇਸ ਤਰ੍ਹਾਂ। ਧੀਆਂ ਲਈ ਮਰਦਾ ਫਿਰਦਾ ਸੀ, ਧੀ ਤੇ ਮੁੜ ਕੇ ਗੱਲ ਹੀ ਸਹੁਰਿਆਂ ਦੀ ਕਰਦੀ। ਤੇ ਜਿਹੜੇ ਮੁੰਡੇ ਲਈ ਮਰਦਾ ਫਿਰਦਾ ਸੀ, ਮੁੰਡਾ ਕਹਿੰਦਾ ਬਾਪੂ ਜੁੱਤੀ ਝਾੜ ਲੈ, ਮੇਰੀ ਗੱਡੀ 'ਚ ਬਹਿਣ ਲੱਗਾ, ਬਾਪੂ ਪਿਛਲੀ ਸੀਟ ਤੇ ਬਹਿ ਜਾ, ਅੱਗੇ ਘਰ ਵਾਲੀ ਨੂੰ ਬਹਾਉਣਾ। ਕਿਹਦੇ ਲਈ ਮਰਦੇ ਸੀ ਅਸੀਂ? ਤੇ ਖਾ ਸਾਨੂੰ ਗਿਆ ਸਾਰਾ ਕੁਝ। ਫਰਜ਼ ਨਿਭਾਓ। ਮੈਂ ਰੰਗ ਕਰਾਂਗਾ, ਰੋਗਨ ਕਰਵਾਵਾਂਗਾ, ਪੇਂਟ ਕਰਵਾਵਾਂਗਾ, ਪਰ ਮਰਾਂਗਾ ਨਹੀਂ। ਪੱਥਰਾਂ ਤੇ, ਇੱਟਾਂ ਤੇ, ਸੀਮਟ ਤੇ, ਸਰੀਏ ਤੇ, ਬੱਚੇ ਨੇ, ਫਰਜ਼ ਨੇ, ਫਰਜ਼ਾਂ ਤੱਕ ਰੱਖੋ, ਮਰੋ ਨਾ। ਜ਼ਿੰਮੇਵਾਰੀਆਂ ਰੱਖੋ, ਮਾਲਕ ਨਾ ਬਣੋ, ਮਾਲੀ ਬਣੇ ਰਹੋ ਬਸ। ਮਾਲੀ ਮਾਲਕ ਨਹੀਂ ਬਣਦਾ। ਸਾਂਭਦਾ ਸਾਰਾ ਕੁਝ ਹੁੰਦਾ ਹੈ, ਸੀਰੀ ਹੁੰਦਾ, ਸਾਂਭਦਾ ਸਾਰਾ ਕੁਝ ਹੁੰਦਾ, ਪਰ ਮਾਲਕੀ ਨਹੀਂ ਰੱਖਦਾ। ਮਨ 'ਚ ਉਹਦੇ ਕੋਈ ਪਕੜ ਨਹੀਂ ਹੁੰਦੀ। ਜ਼ਿੰਮੇਵਾਰੀ ਹੈ ਨਿਭਾਈ ਜਾਂਦੇ, ਫਰਜ਼ ਨੇ ਨਿਭਾਈ ਜਾਂਦੇ।